ਜਿਹੜੀ ਆ ਸਾਹਮਣੇ ਸਕਰੀਨ ਦੇ ਉੱਪਰ ਵੀਡੀਓ ਚੱਲ ਰਹੀ ਹੈ, ਇਹ ਮੱਘਰ ਸਿੰਘ, ਇਹਦਾ ਪਿੰਡ ਬੱਟੜਿਆਣਾ ਤੇ ਪਿਆਰ ਨਾਲ ਲੋਕ ਇਹਨੂੰ ਮੱਘਰ ਮਿੱਠੀ ਕਹਿੰਦੇ ਸੀ। ਇਹ ਲੋਕਾਂ ਦੇ ਵਿਆਹਾਂ ਦੇ ਵਿੱਚ ਜਾਂਦਾ ਸੀ ਤੇ ਬੋਲੀਆਂ ਪਾ ਕੇ ਲੋਕਾਂ ਦਾ ਮਨੋਰੰਜਨ ਕਰਦਾ ਸੀ। ਪਰ ਇਹ ਇਨਸਾਨ ਆ ਇੱਕ ਮਹੀਨਾ ਹੋਇਆ ਜਿਹੜਾ ਇਸ ਜੱਗ ਤੋਂ ਚਲਾ ਗਿਆ ਤੇ ਇਸ ਇਨਸਾਨ ਦੀ ਮੌਤ ਹੋ ਗਈ। ਪਰ ਅੱਜ ਪਤਾ ਲੱਗਦਾ ਵੀ ਮੱਘਰ ਮਿੱਠੀ ਜਿਹੜਾ ਇੱਕ ਅਨਪੜ੍ਹ ਇਨਸਾਨ ਸੀ, ਇੱਕ ਭਗਤ, ਇੱਕ ਦਰਵੇਸ਼ ਬੰਦਾ ਸੀ। ਪਰ ਅੱਜ ਜਦੋਂ ਵੀ ਤੁਸੀਂ ਗੂਗਲ ਤੇ ਸਰਚ ਮਾਰੋਗੇ ਮੱਘਰ ਮਿੱਠੀ ਦਾ ਨਾਂ ਲੈ ਕੇ, ਤੇ ਉਹਦੀ ਜਿਹੜੀ ਵੀਡੀਓ ਆ ਜਾਂਦੀ ਹੈ ਮੱਘਰ ਮਿੱਠੀ ਦੀ। ਮੱਘਰ ਮਿੱਠੀ ਦਾ ਰੁਤਬਾ ਵੀ ਜਿਹੜਾ ਬਹੁਤ ਵੱਡਾ ਸੀ, ਅੱਜ ਪਤਾ ਲੱਗਿਆ ਹੈ। ਭਾਵੇਂ ਇਨਸਾਨ ਉਹ ਪੜ੍ਹਿਆ ਲਿਖਿਆ ਬਿਲਕੁਲ ਨਹੀਂ ਸੀ, ਇੱਕ ਦਰਵੇਸ਼ ਫੱਕਰ ਬੰਦਾ ਸੀ, ਪਰ ਜਦੋਂ ਵੀ ਤੁਸੀਂ ਸਰਚ ਕਰੋਗੇ ਤਾਂ ਮੱਘਰ ਮਿੱਠੀ ਜਿਹੜਾ ਤੁਹਾਨੂੰ ਸਾਹਮਣੇ ਮਿਲੂ। ਮੱਘਰ ਮਿੱਠੀ ਦੀ ਆਤਮਾ ਨੂੰ ਵਾਹਿਗੁਰੂ ਸ਼ਾਂਤੀ ਬਖਸ਼ੇ। ਬਹੁਤ ਘੈਂਟ ਇਨਸਾਨ ਸੀ ਤੇ ਲੋਕਾਂ ਦਾ ਵਿਆਹਾਂ ਦੇ ਵਿੱਚ ਮਨੋਰੰਜਨ ਕਰਦਾ ਸੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮੱਘਰ ਮਿੱਠੀ ਨੂੰ ਪਿਆਰ ਕਰਨ ਵਾਲੇ ਕਮੈਂਟ ਜ਼ਰੂਰ ਕਰਿਓ।